ਲੋ ਜੀ, ਅੱਜ ਆਪਾਂ ਬਹੁਤ ਹੀ ਵਧੀਆ ਸੌਖੇ ਤਰੀਕੇ ਨਾਲ ਬਰਫੀ ਬਣਾਈ ਹੈ, 10 ਮਿੰਟਾਂ 'ਚ ਤਿਆਰ ਹੋ ਜਾਂਦੀ ਹੈ। ਇਹ ਕਿਸ ਤਰ੍ਹਾਂ ਬਣਾਈ ਹੈ, ਵੀਡੀਓ ਨੂੰ ਪੂਰਾ ਐਂਡ ਤੱਕ ਜੁੜੇ ਰਹੋ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ ਸਾਰੇ ਭੈਣ ਭਰਾਵਾਂ ਦਾ ਆਪਣੇ ਇਸ Punjabi kitchen channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਵਧੀਆ ਰੈਸਿਪੀ ਲੈ ਕੇ ਆਏ ਹਾਂ, ਮਿਠਾਈ ਦੀ ਰੈਸਿਪੀ ਹੈ। ਜਿਹੜੀ ਮਿਠਾਈ ਬਣਾਵਾਂਗੇ ਉਹ ਆਪਾਂ ਬਿਨਾਂ ਗੈਸ ਜਲਾਏ ਬਣਾਵਾਂਗੇ, ਘਰ 'ਚ ਬਹੁਤ ਆਸਾਨ ਤਰੀਕੇ ਨਾਲ 10 ਮਿੰਟਾਂ 'ਚ ਬਣ ਜਾਂਦੀ ਹੈ, ਕੋਈ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ। ਲੋ ਜੀ, ਵੀਡੀਓ ਕਰਦੇ ਸਟਾਰਟ। ਸਭ ਤੋਂ ਪਹਿਲਾਂ ਜੀ ਆਪਾਂ ਨਾਰੀਅਲ ਜਿਹੜੀ ਬਰਫੀ ਬਣਾਉਣੀ ਆ ਉਹ ਮਿਲਕ ਪਾਊਡਰ ਤੋਂ ਬਣਾਉਣੀ ਹੈ। 1.5 ਕੌਲੀ ਮਿਲਕ ਪਾਊਡਰ ਲਿੱਤਾ ਸੀਗਾ ਤੇ ਅੱਧੇ ਕੌਲੀ ਮੈਂ ਨਾਰੀਅਲ ਦਾ ਬੁਰਾਦਾ, ਦੇਸੀ ਘਿਓ ਲਿੱਤਾ ਸੀ ਤੇ ਡੈਕੋਰੇਟਰ ਲਈ ਚਾਂਦੀ ਦੇ ਵਰਕ, ਮਲਾਈ, ਚੀਨੀ ਪੀਸੀ ਹੋਈ ਪੀਸ ਕੇ ਰੱਖ ਲਈ ਸੀ ਮੈਂ, ਤੇ ਡਰਾਈ ਫਰੂਟ। ਡਰਾਈ ਫਰੂਟ ਤੁਸੀਂ ਕੋਈ ਆਪਣੀ ਮਰਜ਼ੀ ਨਾਲ ਲੈ ਸਕਦੇ ਹੋ। ਸਭ ਤੋਂ ਪਹਿਲਾਂ ਜੀ ਆਪਾਂ ਮਿਲਕ ਪਾਊਡਰ ਨੂੰ ਆਪਾਂ ਇਹਦੇ 'ਚ ਪਾਵਾਂਗੇ। ਉਸ ਤੋਂ ਬਾਅਦ ਆਪਾਂ ਘਿਓ ਨਾਲ ਚੰਗੀ ਤਰ੍ਹਾਂ ਮਲਾਂਗੇ, ਜਿਵੇਂ ਆਪਾਂ ਕੋਈ ਵੀ ਆਪਾਂ ਮਾਵਾ ਵਗੈਰਾ ਉਹ ਕਰਦੇ ਹਾਂ, ਕੀ ਨਾਮ ਹੈ, ਮੱਠੀਆਂ ਵਗੈਰਾ ਬਣਾਉਣ ਲਈ ਆਪਾਂ ਚੰਗੀ ਤਰ੍ਹਾਂ ਘਿਓ ਨਾਲ ਇਹਦੇ 'ਚ ਮਿਕਸ ਕਰਾਂਗੇ। ਲਓ ਜੀ, ਚੰਗੀ ਤਰ੍ਹਾਂ ਆਪਾਂ ਦੇਸੀ ਘਿਓ ਨੂੰ ਤੇ ਮਿਲਕ ਪਾਊਡਰ ਨੂੰ ਮਿਕਸ ਕਰ ਲਿਆ। ਦੇਖੋ, ਆਪਣੀ ਮੁੱਠੀ ਬੰਦ ਹੋਣ ਲੱਗ ਗਈ, ਆਪਣਾ ਜਿਹੜਾ ਘਿਓ ਬਿਲਕੁਲ ਸਹੀ ਹੈ। ਤੇ ਉਸ ਤੋਂ ਬਾਅਦ ਪਾਵਾਂਗੇ ਆਪਾਂ ਨਾਰੀਅਲ ਦਾ ਬੁਰਾਦਾ ਇਹ 'ਚ। ਇਹ ਤੁਸੀਂ ਪਾਉਣਾ ਚਾਹੋ ਤਾਂ ਪਾ ਸਕਦੇ, ਨਹੀਂ ਤਾਂ ਕੋਈ ਜ਼ਰੂਰੀ ਵੀ ਨਹੀਂ, ਤੁਹਾਡੀ ਮਰਜ਼ੀ ਹੈ, ਸਕਿਪ ਕਰ ਸਕਦੇ ਆ। ਇਹਨੂੰ ਪਾ ਕੇ ਵੀ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਪਾਵਾਂਗੇ ਜੀ ਆਪਾਂ ਇਲਾਇਚੀ ਪਾਊਡਰ ਟੇਸਟ ਲਈ। ਇਹਨੂੰ ਵੀ ਇਲਾਇਚੀ ਪਾਊਡਰ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਲਓ ਜੀ, ਮਿਕਸ ਕਰਨ ਤੋਂ ਬਾਅਦ ਆਪਾਂ ਜੀ ਪਾਵਾਂਗੇ ਚੀਨੀ। ਵੈਸੇ ਤਾਂ ਮਿਲਕ ਪਾਊਡਰ ਦੇ ਵਿੱਚ ਮਿੱਠਾ ਹੁੰਦਾ, ਤੁਸੀਂ ਪਾਉਣਾ ਵੀ ਚਾਹੋ ਪਾ ਸਕਦੇ, ਨਹੀਂ ਪਾਉਣਾ ਸਕਿਪ ਕਰ ਸਕਦੇ ਹੋ। ਥੋੜ੍ਹਾ ਜਿਹਾ ਮਿੱਠਾ ਪਾਵਾਂਗੇ ਆਪਾਂ ਬਿਲਕੁਲ। ਔਰ ਮਤਲਬ ਕਿ ਜਿਨ੍ਹਾਂ ਨੂੰ ਸ਼ੂਗਰ ਹੈ ਉਹ ਮਿੱਠਾ ਚੀਨੀ ਨਾ ਹੀ ਪਾਉਣ, ਉਹ ਬਿਨਾਂ ਚੀਨੀ ਤੋਂ ਬਣਾ ਲੈਣ। ਹਲਕਾ ਜਿਹਾ ਮਿੱਠਾ ਹੁੰਦਾ ਮਿਲਕ ਪਾਊਡਰ 'ਚ। ਇਹਨੂੰ ਚੰਗੀ ਤਰ੍ਹਾਂ ਸਾਰੀ ਚੀਜ਼ਾਂ ਨੂੰ ਮਿਕਸ ਕਰਨ ਤੋਂ ਬਾਅਦ ਆਪਾਂ ਪਾਵਾਂਗੇ ਮਲਾਈ। ਤੁਸੀਂ ਦੁੱਧ ਵੀ ਪਾ ਸਕਦੇ ਹੋ, ਮਲਾਈ ਵੀ ਪਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ। ਘਰ ਦੀ ਤਾਜ਼ੀ ਮਲਾਈ ਸੀ, ਪਰ ਜਿਹੜੀ ਮਲਾਈ ਪਾਉਣੀ ਉਹ ਥੋੜ੍ਹੀ ਦੇਖ ਕੇ ਪਾਉਣੀ ਹੈ ਹਿਸਾਬ ਨਾਲ, ਕਿਉਂਕਿ ਆਪਾਂ ਨੂੰ ਥੋੜ੍ਹਾ ਜ਼ਿਆਦਾ ਢਿੱਲਾ ਡੋ ਨਹੀਂ ਬਣਾਉਣਾ। ਲੋ ਜੀ, ਡੋ ਦੀ ਜਿਵੇਂ ਆਟੇ ਦੇ ਡੋ ਦੀ ਤਰ੍ਹਾਂ ਆਪਾਂ ਗੁੰਨ ਲਿਆ ਚੰਗੀ ਤਰ੍ਹਾਂ, ਤੇ ਹੁਣ ਆਪਾਂ ਇਸੇ ਥਾਲ ਦੇ ਵਿੱਚ ਇਹਨੂੰ ਸੈੱਟ ਕਰ ਦਾਂਗੇ, ਜਮਾ ਦਾਂਗੇ, ਪੀਸ ਕੱਟਾਂਗੇ ਬਰਫੀ ਦੇ। ਲੋ ਜੀ, ਸੈੱਟ ਕਰ ਲਈ ਥਾਲ ਦੇ ਵਿੱਚ ਹੀ, ਤੇ ਉੱਪਰ ਮੈਂ ਡਰਾਈ ਫਰੂਟ ਪੀਸ ਦਾ ਜਿਹੜਾ ਕਟਿੰਗ ਕਰੀ ਸੀ ਉਹ ਲਗਾਤੇ। ਹੁਣ ਆਪਾਂ ਤੁਸੀਂ ਐਵੇਂ ਵੀ ਰੱਖ ਸਕਦੇ ਹੋ ਤੇ ਚਾਂਦੀ ਦੇ ਵਰਕ ਨਾਲ ਵੀ ਆਪਾਂ ਡੈਕੋਰੇਟ ਕਰ ਸਕਦੇ ਹੋ, ਤੁਸੀਂ ਉਹ ਤੁਹਾਡੀ ਆਪਣੀ ਮਰਜ਼ੀ ਹੈ। ਆਪਾਂ ਥੋੜ੍ਹਾ ਚਾਂਦੀ ਦੇ ਵਰਕ ਲਗਾਵਾਂਗੇ ਇਹਦੇ ਉੱਪਰ।
ਇਸ ਤਰ੍ਹਾਂ ਲਗਾ ਕੇ ਸਾਰੇ ਤੇ ਆਪਾਂ ਕਰਾਂਗੇ ਕਟਿੰਗ। ਤੁਸੀਂ ਪੀਸ ਹੈ ਜਿਹੜੇ ਆਪਣੇ ਹਿਸਾਬ ਨਾਲ ਕੱਟ ਸਕਦੇ ਹੋ। ਇਸ ਤਰ੍ਹਾਂ ਦੇ ਪੀਸ ਕਟਿੰਗ ਕਰ ਲਾਂਗੇ, ਕੱਟ ਕੇ ਰੱਖ ਦਾਂਗੇ ਆਪਾਂ। 15 ਕੁ ਮਿੰਟ ਆਪਾਂ ਇਹਨੂੰ ਬਾਹਰ ਹੀ ਰੱਖਾਂਗੇ, ਅੰਦਰ ਨਹੀਂ ਰੱਖਣੀ, ਕਿਉਂਕਿ ਇਹ ਬਾਹਰ ਹੀ ਸੈੱਟ ਹੋ ਜੂਗੀ। ਲਓ ਜੀ, ਆਪਣੀ ਬਰਫੀ ਬਿਲਕੁਲ ਸੈੱਟ ਹੈ। ਦੇਖੋ, ਤੁਹਾਨੂੰ ਤੋੜ ਕੇ ਦਿਖਾਉਂਦੇ ਹਾਂ ਕਿੰਨੀ ਵਧੀਆ ਤੇ ਬਹੁਤ ਹੀ ਵਧੀਆ ਜਲਦੀ ਬਣ ਗਈ। ਕੋਈ ਜ਼ਿਆਦਾ ਟਾਈਮ ਨਹੀਂ ਲੱਗਿਆ, ਕੋਈ ਜ਼ਿਆਦਾ ਸਮਾਨ ਨਾ ਨਹੀਂ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਜੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਪਹਿਲੀ ਵਾਰ ਆਉਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਵੀਡੀਓ ਨੂੰ ਪੂਰਾ ਦੇਖਿਓ ਬਿਨਾਂ ਸਕਿਪ ਕਰੇ, ਦੱਸਿਓ ਸਾਨੂੰ ਕਿਵੇਂ ਬਣੀ ਹੈ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।